ਹਾਂਜੀ, welcome. ਤੇ ਅੰਕਲ ਜੀ, ਤੇ ਮੈਂ ਨਾ ਇਹ ਅੱਧੇ ਘੰਟੇ ਤੋਂ ਧੁੱਪ ਵਿੱਚ ਰੱਖਿਆ ਹੋਇਆ।
ਨਾਰਮਲ ਟੈਂਪਰੇਚਰ ਕਰਨ ਵਾਸਤੇ।
ਹਾਂਜੀ, ਲੋ।
ਹੂੰ।
ਅੱਜ ਉਹਨੂੰ ਧੁੱਪ ਹੈ ਨਾ, ਜੀ ਕਰ ਰਿਹਾ ਸੀ।
ਤੇ ਆਈ ਕੋ ਅੱਜ ਨਾਸ਼ਤਾ ਹੀ ਹੈ ਸਰ।
ਨਹੀਂ ਯਾਰ, ਇੰਜ ਹੋ ਸਕਦਾ ਵੀ ਇਹੀ ਨਾਸ਼ਤਾ ਹੋਵੇ?
ਹੂੰ।
ਆ ਕਿੱਥੇ ਜਾਣਗੇ ਜੇਕਰ ਇਹ ਨਾਸ਼ਤਾ ਹੋਏਗਾ?
ਇਹ ਭੂਮਿਕਾ ਇਹਦੀ ਆ।
ਭੂਮਿਕਾ ਨਹੀਂ, ਮਤਲਬ ਵੀ ਉਹ ਵੀ ਖਾਓ। ਇਹ ਇੱਕ ਮੇਥੀ ਵਾਲੇ ਪਰਾਂਠੇ ਨੇ, ਇੱਕ ਦਾਲ ਵਾਲੇ ਪਰਾਂਠੇ ਨੇ।
ਵਾਹ।
ਦੇਖੋ, ਇੱਕ ਵਾਰੀ ਇਹ ਦਿਖਾ ਭਾਈ। ਇਹ ਸਾਡੀ ਮੂੰਗੀ ਦਾਲ ਵਾਲਾ ਪਰਾਂਠਾ ਮੇਰਾ ਫੇਵਰਟ ਹੈ।
ਹੂੰ।
ਮੈਂ ਅੱਜ ਪਕਾ ਕੇ ਨਹੀਂ ਦਿਖਾ ਰਹੀ, ਅੱਜ ਮੈਂ ਤੁਹਾਨੂੰ
ਮੂੰਗੀ ਮਸਰੀ।
ਨਹੀਂ, ਇਹ ਕੱਲ ਮੂੰਗੀ ਦੀ ਬਣਾਈ ਸੀ, ਮਸਰੀ ਦੀ ਨਹੀਂ ਬਣਾਈ ਸੀ।
ਅੱਛਾ, ਕੱਲੀ ਮੂੰਗੀ ਦੀ ਸੀ।
ਹਾਂ, ਜਿਹਨੂੰ ਕਹਿੰਦੀ ਜਿਹਨੂੰ ਕਹਿੰਦੀ ਨਹੀਂ ਖਾਣੀ ਮਸਰੀ ਵਿੱਚ, ਮੈਂ ਫਿਰ ਮੂੰਗੀ ਦੀ ਕੱਲੀ ਬਣਾ ਲਈ।
ਹੂੰ।
ਇਹ ਵੈਸੇ ਇੰਝ ਖਾਣ ਵਾਸਤੇ ਤੇ ਨਹੀਂ ਸੀਗਾ, ਲੋਕਾਂ ਦੂਜਿਆਂ ਨੂੰ ਵੀ, ਨਾਲਦਿਆਂ ਨੂੰ ਵੀ ਦੇਣਾ ਪੈਂਦਾ ਕਿ ਇਕੱਲੇ ਹੀ ਖਾਈ ਜਾਂਦੇ ਹੋ।
ਖਾ ਲੈ।
ਨਹੀਂ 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 ਨਹੀਂ, ਬਸ ਇੰਨਾ ਕੋਈ
ਮੈਂ ਬਸ ਮੈਂ ਖਾ ਲਿਆ। ਇਹ ਗੱਲ ਸੁਣ, ਸਾਹਮਣੇ ਆ ਰੱਖਦੇ ਪਰੌਂਠੇ ਹੁਣ।
ਸਭ ਕੰਮ ਖਤਮ। ਮੈਂ ਤਾਂ ਤਾਂ ਵੀ ਖਾ ਲੈਂਦੀ ਹਾਂ। ਅੱਛਾ, ਚਾਹ ਵੀ ਹੈਗੀ ਹੈ, ਦਹੀਂ ਵੀ ਹੈਗੀ ਹੈ, ਪਰ ਮੈਂ ਅੱਜ ਪਕਾਇਆ ਇਸ ਪਿੱਛੇ ਨਹੀਂ ਅੰਦਰ, ਕਿਉਂਕਿ ਮੈਂ ਗੱਲਾਂ ਕਰਨੀਆਂ ਨੇ, ਗੱਲਾਂ ਕਰਨੀਆਂ ਨੇ ਮੈਂ ਆਪਣੇ ਡੈਡੀ ਦੇ ਬਾਰੇ।
ਹੂੰ। ਅੱਛਾ। ਅੱਛਾ।
ਅੱਜ ਡੈਡੀ ਦੀ ਡੈਥ ਐਨਵਰਸਰੀ ਹੈ।
ਓ ਅੱਛਾ।
ਅਠਾਰਾਂ ਤਰੀਕ ਨੂੰ ਜਨਵਰੀ ਦੀ ਉਹ ਪੂਰੇ ਹੋਏ ਸੀ।
ਹੂੰ। ਅੱਛਾ।
ਤੇ ਪਰ ਜ਼ਿੰਦਗੀ ਉਹਨਾਂ ਦੀ ਕੀ ਕਵਾਂ, ਕਿਤਾਬ ਕਹਿਣਾ ਤੇ ਛੋਟੀ ਗੱਲ।
ਹੂੰ। ਦੇਖੋ, ਉਹਦੇ ਚ ਬਹੁਤ ਕੁਝ ਮਿਕਸ ਰਲਿਆ ਮਿਲਿਆ ਸੀ।
ਹਾਂਜੀ।
ਉਹ ਇੱਕ ਬਹੁਤ ਅਲ ਵਧੀਆ ਸੋਸ਼ਲ ਵਰਕਰ ਰਹੇ, ਕਾਮੇ ਰਹੇ।
ਹਾਂਜੀ।
ਹੂੰ।
ਹਮ।
ਤੇ ਟੀਚਰ ਦਾ ਸਭ ਤੋਂ ਵਧੀਆ ਅਧਿਆਪਕ, ਅੰਗਰੇਜ਼ੀ ਦੇ, ਪੰਜਾਬੀ ਦੇ, ਇਹਦੇ ਹੂੰ।
ਦੇਖੋ ਜੀ, ਹਾਂਜੀ,
ਤੇ ਸਭ ਤੋਂ ਵਧੀਆ ਕਿ ਉਹ ਇੱਕ ਬਹੁਤ ਅੱਛੇ ਇਨਸਾਨ ਤੇ ਬਾਪ ਸੀਗੇ।
ਇਨਸਾਨ, ਬਾਪ ਤਾਂ ਉਹ ਬਹੁਤ ਹੀ ਵਧੀਆ ਸੀ, ਪਰ ਉਸ ਦੇ ਨਾਲ ਉਹ ਇਨਸਾਨ ਵੀ ਬਹੁਤ ਵਧੀਆ।
ਹੂੰ।
ਉਹ ਜੀ ਖਾਈ ਪੀਵੀ ਦਾ ਤਾਂ ਰੋਜ਼ ਹੈ। ਅਠਾਰਾਂ ਜਨਵਰੀ ਨੂੰ ਉਹ ਪੈਦਾ ਤਾਂ ਹੋਏ ਸਨ ਪਾਕਿਸਤਾਨ ਵਿੱਚ ਸੰਤਾਲੀ ਤੋਂ ਪਹਿਲਾਂ, ਥਰਟੀਜ਼ ਜਾਂ ਕਦੋਂ ਹੋਏ ਹੋਣਗੇ, I don't know.
ਹੂੰ।
ਪਰ ਤਰੀਕ ਉਹਨਾਂ ਦੀ ਹੈਗੀ ਸੀਗੀ ਉਨੱਤੀ ਅਗਸਤ ਦਾ ਉਹਨਾਂ ਦਾ ਬਰਥ ਸੀਗਾ, ਸੰਨ ਨਹੀਂ ਯਾਦ।
ਹੂੰ।
ਤੇ ਪੂਰੇ ਉਹ ਅਠਾਰਾਂ ਜਨਵਰੀ ਨੂੰ ਹੋਏ ਸੀ। ਮੇਰੇ ਖਿਆਲ ਹੁਣ ਦਸ ਬਾਰਾਂ ਸਾਲ ਹੋ ਗਏ ਨੇ। ਨਹੀਂ,
ਤੇਰੀ ਵੀ ਕਾਜ ਉਨੱਤੀ ਅਗਸਤ ਹੈ?
ਮੇਰੀ, ਹਾਂ, ਸਾਡੀ ਮਿਲਦੀ ਹੈ।
ਹਾਂ। ਹੂੰ।
ਤੇ ਮੇਰੇ ਫਾਦਰ ਜਿਹੜੇ ਨੇ, ਮੈਂ ਸਵੇਰੇ ਵੀ ਗੱਲ ਕੀਤੀ ਸੀ, ਬਹੁਤ ਹੀ ਡਿਸਿਪਲਨ ਇਨਸਾਨ ਔਰ ਇੰਨੇ ਨੇਕ ਔਰ ਔਰ ਬਲਜੀਤ ਇਨਸਾਈਕਲੋਪੀਡੀਆ ਹੀ ਸਨ ਉਹ ਵੀ।
ਨੇਕ ਬਹੁਤ, ਇਮਾਨਦਾਰ। ਹੂੰ
ਬੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਸ ਉੱਥੇ ਰੱਖ ਦੇ ਬੇਟਾ। ਹਾਂ, ਲਓ ਰੋਟੀ ਲਓ।
Thank you.
ਬਹੁਤ ਚੀਜ਼ਾਂ ਐਸੀਆਂ ਨੇ
ਸਿੱਖਣ ਵਾਲੀਆਂ ਉਹਨਾਂ ਹੂੰ ਉਹਨਾਂ ਦੀ।
ਸਿੱਖਣ ਵਾਲਾ, ਉਹਨਾਂ ਦੇ ਪੂਰਨਿਆਂ ਤੇ ਕਿਵੇਂ ਚੱਲਣਾ ਹੈ ਉਹ ਸਿੱਖਣ ਵਾਲਾ, ਉਹਨਾਂ ਦੀ ਲਾਈਫ ਡਿਸਿਪਲਿਨਡ ਕਿਵੇਂ, ਬੱਚਿਆਂ ਦੇ ਵਾਸਤੇ ਉਹ ਡਿਵੋਟੀ ਕਿਵੇਂ ਸਨ। ਸਿਰਫ ਇਹ ਬੱਚੇ ਨਹੀਂ, ਉਹ ਆਪਣੇ ਸਕੂਲ ਜਿੱਥੇ ਪੜ੍ਹਾਉਂਦੇ ਸਨ ਉਹਨਾਂ ਬੱਚਿਆਂ ਵਾਸਤੇ ਵੀ ਇੰਨੇ ਡਿਵੋਟੀ ਸਨ।
ਹੂੰ
ਅੱਸੀ ਬੱਚਿਆਂ ਦੀ ਕਲਾਸ ਨੂੰ ਸਾਰੇ ਟੀਚਰਸ ਹੀ ਕੰਟਰੋਲ ਕਰਦੇ ਸੀ, not only my father, ਲੇਕਿਨ ਉਹਨਾਂ ਦਾ ਤਰੀਕਾ ਪੜ੍ਹਾਉਣ ਦਾ, ਸਮਝਾਉਣ ਦਾ, ਗੱਲ ਕਰਨ ਦਾ, ਇੱਕ ਜਿਹਨੂੰ ਕਹਿੰਦੇ ਨਾ ਖਾਨਦਾਨ ਦੇ ਵਿੱਚ ਇੱਕ ਚੌਧਰੀ ਹੋਣਾ, ਉਹ ਉਹ ਸਨ।
ਹੂੰ
ਸ਼ਾਹ ਜੀ ਦੇ ਮੁੰਡੇ ਪਾਕਿਸਤਾਨ 'ਚ ਕੋਈ ਖਾਸ ਨਹੀਂ ਪੜ੍ਹੇ, ਲੇਕਿਨ ਇੱਥੇ ਆ ਕੇ ਉਹਨਾਂ ਨੇ ਬਹੁਤ ਪੜ੍ਹਾਈ ਕੀਤੀ, ਬਹੁਤ ਵਧੀਆ ਰਹੇ। ਅੱਜ ਉਹਨਾਂ ਦੀ ਡੈਥ ਐਨਵਰਸਰੀ ਤੇ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਟ ਕਰਦੇ ਹਾਂ ਤੇ ਬਹੁਤ ਹੀ ਯਾਦ ਕਰਕੇ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਵੀ ਕੋਸ਼ਿਸ਼ ਕਰਦੇ ਹਾਂ।
ਪੰਜਾਬੀ ਦੇ ਉਹ ਗਿਆਨੀ ਟੀਚਰ ਸੀਗੇ ਹੈਂ।
ਜੀ ਮਾਹਰ
ਹੂੰ ਪਰ ਅੰਗਰੇਜ਼ੀ ਜਿਹੜੀ ਉਹਨਾਂ ਦੀ, ਅੰਗਰੇਜ਼ੀ 'ਚ ਮਹਾਰਤ ਵੀ ਬਹੁਤ ਜ਼ਿਆਦਾ ਸੀ। ਤੇ ਜਦ ਮੈਨੂੰ ਯਾਦ ਹੈ ਵੀ ਜਿਹੜੀ ਸਭ ਤੋਂ ਪਹਿਲੀ ਚਿੱਠੀ ਉਹਨਾਂ ਨੇ ਲਿਖੀ ਸੀ, ਜਿਹੜੀ ਮੇਰੀ ਮੈਟਰੀਮੋਨੀਅਲ ਐਡ ਦਿੱਤੀ, ਉਹਦੇ ਜਵਾਬ 'ਚ, ਉਹ ਇੰਗਲਿਸ਼ 'ਚ ਸੀ, ਬੜੀ ਖੂਬਸੂਰਤ ਇੰਗਲਿਸ਼, ਬੜੀ ਕਲੈਰਿਟੀ ਵਾਲੀ ਇੰਗਲਿਸ਼ ਲਿਖਦੇ ਸੀ ਉਹ।
ਇੰਗਲਿਸ਼ ਵਿੱਚ। ਹਾਂ,
ਜਿਹੜਾ ਇਨਲੈਂਡ ਲੈਟਰ ਨੀਲਾ ਅਖੀਰ ਤੱਕ ਭਰਿਆ ਹੋਇਆ ਸੀ ਉਹ, ਅਜੇ ਵੀ ਸਾਂਭ ਕੇ ਰੱਖਿਆ ਹੋਇਆ ਮੈਂ ਉਹ।
ਦੇਖੋ, ਚਿੱਠੀਆਂ ਲਿਖਣੀਆਂ ਮੈਂ ਆਪਣੇ ਡੈਡੀ ਕੋਲ ਸਿੱਖੀਆਂ, ਸਪੀਚ ਦੇਣੀ ਮੈਂ ਆਪਣੇ ਡੈਡੀ ਕੋਲ ਸਿੱਖੀ, ਜੇਕਰ ਕਵਾਂ ਸਟੇਜ ਤੇ ਚੜ੍ਹਨਾ ਤੇ ਉਹ ਵੀ ਮੈਂ ਆਪਣੇ ਫਾਦਰ ਕੋਲੋਂ ਸਿੱਖਿਆ।
ਹੂੰ
ਮੈਂ ਆਪਣੇ ਫਾਦਰ ਨੂੰ ਵੇਖਿਆ ਜਦੋਂ ਕਿਧਰੇ ਉਹ ਸੀ ਪੀ ਆਈ ਦੇ ਬਲਜੀਤ ਹੁੰਦੇ ਸੀ ਨਾ ਪ੍ਰੋਗਰਾਮ, ਉਹਦੇ ਵਿੱਚ ਸਾਨੂੰ ਨਾਲ ਲੈ ਜਾਂਦੇ ਹੁੰਦੇ ਸਨ।
ਹਾਂ, ਪ੍ਰੋਗਰਾਮ ਹੁੰਦੇ। ਹੂੰ ਹੂੰ ਡਿਸਿਪਲਿਨ ਬੜਾ ਕਮਾਲ ਦਾ ਸੀ, ਇਮਾਨਦਾਰ ਬੜੇ ਸੀ ਉਹ।
ਹੂੰ
ਅਹ ਬਾਕੀ ਉਹ ਨਾ ਮਤਲਬ ਖੁਰਾਕ ਜਿਹੜੀ ਸੀ, ਉਹ ਬੜੇ ਪਾਰਟਿਕੂਲਰ ਸੀ।
ਹਾਂ,
ਇਹ ਸੈਲਡ ਜ਼ਰੂਰ ਹੋਣਾ ਚਾਹੀਦਾ, ਹੈ ਨਾ?
ਸੈਲਡ ਬਹੁਤ ਖਾਂਦੇ ਸੀ, ਫਰੂਟ ਬਹੁਤ ਖਾਂਦੇ ਸੀ।
ਹੂੰ ਹੂੰ
ਸ਼ੂਗਰ ਉਹਨਾਂ ਨੂੰ ਪੰਜਾਹ ਸਾਲ ਰਹੀ ਹੈ, ਪਰ ਉਹਨਾਂ ਨੇ ਆਪਣੇ ਖਾਣ ਪੀਣ ਦੇ ਸਾਰੇ, ਜੇ ਉਹਨਾਂ ਨੂੰ ਮਨਾ ਕਰਤਾ ਨਾ ਵੀ ਚੀਨੀ ਵਾਲੀ ਨਹੀਂ ਚੀਜ਼ ਖਾਣੀ, ਫਿਰ ਉਹ ਪੱਕੇ ਹੋ ਜਾਂਦੇ ਸੀ, ਨਹੀਂ ਖਾਂਦੇ ਸੀ, ਤੇ ਕਿੰਨੀ ਸਵਾਦ ਹੋਵੇ।
ਹੂੰ
ਉਹਨਾਂ ਦੀ ਫੇਵਰਟ ਚੀਜ਼ ਸੀ ਖੀਰ।
ਹੂੰ
ਖੀਰ ਦੇ ਨਾਲ ਉਹ ਫੁਲਕਾ ਵੀ ਖਾ ਸਕਦੇ ਸੀ, ਖਾ ਲੈਂਦੇ ਸੀ।
ਹੂੰ
ਉਹ ਕਹਿੰਦੇ ਸੀ, ਜੇ ਕਿਸੇ ਨੇ ਮੇਰੀ ਸੇਵਾ ਕਰਨੀ ਹੈ ਤਾਂ ਮੈਨੂੰ ਖੀਰ ਖਵਾ ਦਿਓ।
ਹੂੰ
ਇੰਨੇ ਸ਼ੌਕੀਨ ਸਨ।
ਹੂੰ
ਮੀਂਹ ਪੈਣਾ ਤਾਂ ਭੁਸਰੀਆਂ ਪਕਾ ਦਿਓ, ਪਕੌੜੇ ਬਣਾ ਦਿਓ। ਅੱਜ ਕੀ ਕੁਝ ਵੀ ਨਹੀਂ ਕਰ ਰਹੇ ਤੁਸੀਂ? ਬੜਾ ਸੋਹਣਾ ਆ ਕੇ ਉਹਨਾਂ ਨੇ ਕਹਿਣਾ। ਸਾਡੇ ਘਰ ਅੰਗੀਠੀ ਭਖ ਜਾਣੀ ਤੇ ਉਹਦੇ ਉੱਤੇ ਰੱਖ ਕੇ ਸਾਰੇ ਟੱਬਰ ਨੂੰ। ਮੈਨੂੰ ਅੱਜ ਨਹੀਂ ਇਹ ਗੱਲ ਸਮਝ ਆਉਂਦੀ ਕਿ ਉਹ ਕਿਵੇਂ ਥੋੜ੍ਹੇ ਜਿਹੇ ਪੈਸਿਆਂ ਵਿੱਚ ਦਸ ਜਣਿਆਂ ਦਾ ਟੱਬਰ ਇੰਨਾ ਰਜਾ ਕੇ ਪਾਲਦੇ ਸਨ।
ਨਾ
ਉਸ ਗੱਲ ਦੀ ਮੈਨੂੰ ਅੱਜ ਵੀ ਸਮਝ ਨਹੀਂ ਆਉਂਦੀ।
ਕਮਾਲ ਦੀ ਉਹ ਮੈਨੇਜਮੈਂਟ ਸੀ ਉਹਨਾਂ ਦੀ।
ਮੈਨੇਜਮੈਂਟ।
ਪਰ ਥੋੜ੍ਹਾ ਜਿਹਾ ਇਹਦੇ ਵੇਲੇ ਵੀ ਸਸਤੇ ਸੀ, ਚੰਗੇ ਸੀ ਤੇ ਹਾਂ, ਸਾਦਾ ਸੀ ਜੀਵਨ ਬਹੁਤ।
ਹੂੰ ਜੀਵਨ ਸਾਦਾ ਸੀ, ਪਰ ਕਈ ਵਾਰੀ ਨਾ ਕੀ ਹੋਣਾ, ਸੱਚੀ ਮੁੱਚੀ ਪੈਸੇ ਮੁੱਕ ਜਾਣੇ, ਟੱਬਰ ਵੱਡਾ, ਤੇ ਉਹਨਾਂ ਦੇ ਜਿਹੜੇ ਸਟੂਡੈਂਟ ਸਨ, ਗੁਰੂ ਜੀ ਆਖਦੇ ਸੀ, ਇੱਕ ਸਟੂਡੈਂਟ ਦੀ ਦੁਕਾਨ ਸੀ, ਡਿਪੂ ਸੀ, ਉਹ ਪੈਸੇ ਨਾ ਬੂਹੇ ਤੋਂ ਚੜਾਉਂਦਾ ਸੀ, ਕਿਵੇਂ ਕੀ ਕਹਿੰਦੇ, ਵਿਆਜੀ।
ਹੂੰ ਹੂੰ
ਹੂੰ ਉਹ ਕਹਿਣ ਲੱਗਾ, ਮਾਸਟਰ ਜੀ, ਜੇ ਤੁਹਾਨੂੰ ਕੋਈ ਪੈਸਿਆਂ ਦੀ ਲੋੜ ਹੋਵੇ ਤਾਂ ਮੇਰੇ ਕੋਲ ਲੈ ਲਿਆ ਕਰੋ, ਮੈਂ ਬਾਕੀਆਂ ਕੋਲੋਂ ਵਿਆਜ ਲੈਣਾ, ਤੁਹਾਡੇ ਕੋਲ ਵਿਆਜ ਨਹੀਂ ਲਾਂਗਾ।
ਹੂੰ
ਤੁਹਾਨੂੰ ਲੋੜ ਹੋਵੇ, ਤੁਸੀਂ ਵੀਹ ਦਿਨ, ਪੱਚੀ ਦਿਨ, ਮਹੀਨਾ, ਦੋ ਮਹੀਨੇ ਵਰਤਣੇ ਹੋਣ ਤਾਂ ਵਰਤ ਸਕਦੇ ਹੋ। ਸੋ ਇੰਨੇ ਉਹ ਕਾਈਂਡ ਪੀਪਲ ਸਨ ਲੋਕ, ਉਹਨਾਂ ਵਾਸਤੇ ਲੋਕੀ ਜਿਹੜੇ ਕਿ ਉਹਨਾਂ ਦੇ ਨਾਲ ਵਿਚਰਦੇ ਸਨ।
ਆਈਡੀਅਲ ਇਨਸਾਨ ਕਹਿ ਸਕਦੇ ਹਾਂ ਉਹਨਾਂ ਨੂੰ,
ਹੂੰ
ਕਿਉਂਕਿ ਪੂਰੀ ਜ਼ਿੰਦਗੀ ਭਰ ਮਿਹਨਤ ਕੀਤੀ, ਸੋਸ਼ਲ ਸੇਵਾ ਕੀਤੀ, ਲੋਕਾਂ ਦੀ ਸੇਵਾ ਕੀਤੀ, ਇੰਨੇ ਸਟੂਡੈਂਟ ਪੜ੍ਹਾਏ, ਹੂੰ
ਟੀਚਰ, ਡਾਕਟਰ, I S ਕਿੰਨੇ ਬਣਾਏ।
ਡਾਕਟਰ ਬਹੁਤ ਬਹਾਨਾ ਦੇ ਪੜ੍ਹੇ ਬਣ। ਹੂੰ। ਫਿਰ ਅਖੀਰ ਤੱਕ ਉਹ ਆਪਣੀ ਜਿਹੜੀ ਨੇਕ ਨੀਤੀ ਤੇ ਕਾਇਮ ਰਹੇ, ਠੀਕ ਹੈ ਨਾ।
ਬਿਲਕੁਲ।
ਅਹ ਮਤਲਬ ਆਈਡੀਅਲ ਪਰਸਨ ਕੀ ਹੁੰਦਾ ਵੀ ਇੰਨੀ ਗਰੀਬੀ ਦੇ ਵਿੱਚ, ਇੰਨੀ ਥੋੜ੍ਹੇ ਉਸ 'ਚ ਵੀ ਉਹਨਾਂ ਨੇ ਆਪਣਾ ਕਦੇ ਸਿਦਕ ਨਹੀਂ ਅਹ, ਛੱਡਿਆ, ਹੈ ਨਾ, ਇਮਾਨਦਾਰੀ ਨਹੀਂ ਛੱਡੀ, ਨੇਕ ਨੀਤੀ ਨਹੀਂ ਛੱਡੀ।
ਔਰ ਪਿੱਛੋਂ ਇੰਨੇ ਅਮੀਰ ਹੋਣ ਦੇ ਬਾਵਜੂਦ ਵੀ,
ਹੂੰ ਹੂੰ
ਇੰਨੇ ਅਮੀਰ ਹੋਣ ਦੇ ਬਾਵਜੂਦ, ਇੰਨੇ ਅਮੀਰ ਬਾਪ ਦਾ ਬੇਟਾ ਹੋਣ ਦੇ ਬਾਵਜੂਦ ਵੀ, ਹਾਂ,
ਪਿਛੋਕੜ ਪਿਛੋਕੜ ਬਹੁਤ ਅਮੀਰ ਸੀ, ਸਾਰਾ ਕੁਝ ਛੱਡ ਕੇ, ਲੁਟਾ ਕੇ ਇੱਥੇ ਆ ਕੇ ਦੁਬਾਰਾ
ਸਾਰਾ ਕੁਝ ਵਸਿਆ ਵਸਾਇਆ।
ਹੂੰ
ਔਰ ਉਹਨਾਂ ਨੇ ਪੂਰੇ ਖਾਨਦਾਨ ਦੇ ਵਿੱਚ ਇੱਕ ਗੱਲ ਸਿਖਾਈ, ਬੱਚਿਆਂ ਨੂੰ ਪੜ੍ਹਾਓ।
ਸਭ ਤੋਂ ਵੱਡਾ ਗਹਿਣਾ ਜਿਹੜਾ ਉਹਨਾਂ ਨੇ ਨਾ, ਇਹ ਪੜ੍ਹਾਈ ਪੜ੍ਹਾਈ।
ਜੀ। ਜੇ ਮੇਰੇ ਭੂਆ ਜੀ ਦੀ ਬੇਟੀ ਸੀ, ਉਹਨੇ ਦਸਵੀਂ ਕੀਤੀ, ਉਸ ਤੋਂ ਬਾਅਦ ਉਹ ਕਹਿੰਦੇ ਨਹੀਂ ਇਹ ਪੜ੍ਹਾਉਣਾ। ਮੇਰੇ ਫਾਦਰ ਨੇ ਬਹੁਤ ਜ਼ੋਰ ਲਗਾਇਆ, ਨਹੀਂ ਜ਼ਰੂਰ ਪੜ੍ਹਾਓ। ਕੀ ਕੁੜੀਆਂ ਕੀ ਮੁੰਡੇ, ਉਹਨਾਂ ਨੇ ਪੂਰੇ ਜ਼ੋਰ ਦੇ ਨਾਲ ਜਿੰਨਾ ਉਹ ਕਰ ਸਕਦੇ ਸੀ ਕੀਤਾ ਔਰ ਅਸੀਂ ਲੋਕ ਪੜ੍ਹੇ। ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਅੱਜ ਮੈਂ ਸਮਰਪਿਤ ਕਰਦੇ ਹੋਏ ਯਾਦ ਕਰਦੇ ਹਾਂ, ਮੇਰੀਆਂ ਅੱਖਾਂ ਦੇ ਵਿੱਚ ਜ਼ਰੂਰ ਪਾਣੀ ਆ ਜਾਂਦਾ ਹੈ, ਕਿਉਂਕਿ ਇਹੋ ਜਿਹੇ ਮਹਾਨ ਇਨਸਾਨ ਲੱਭਣੇ ਅੱਜ ਬਹੁਤ ਔਖੇ ਨੇ। ਅੱਜ ਸ਼ਰਧਾਂਜਲੀ ਦੇ ਫੁੱਲ ਉਹਨਾਂ ਦੀ ਡੈਥ ਐਨੀਵਰਸਰੀ ਤੇ ਭੇਟ ਕਰਦੀ ਹਾਂ। ਸ਼ੁਕਰੀਆ।